ਸਤਿ ਸ੍ਰੀ ਅਕਾਲ ਜੀ। ਮੈਂ ਪਰਵਿੰਦਰ ਸਿੰਘ ਢੋਟ, ਹਲਕਾ ਸੰਗਠਨ ਇੰਚਾਰਜ ਕਪੂਰਥਲਾ, ਆਪਣੇ ਵੱਲੋਂ ਔਰ ਆਪਣੀ ਆਮ ਆਦਮੀ ਪਾਰਟੀ ਵੱਲੋਂ ਆਪ ਸਭ ਦਾ ਧੰਨਵਾਦ ਕਰਦਾ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਆਂ ਨੇ, ਉਹਨਾਂ ਬਾਰੇ ਗੱਲ ਕਰੀਏ ਕਿ ਅਸੀਂ ਜਿੰਨੇ ਵੀ ਵਾਅਦੇ ਕੀਤੇ, ਗਰੰਟੀਆਂ ਕੀਤੀਆਂ, ਉਹਨਾਂ ਚੋਂ ਬਹੁਤ ਸਾਰੇ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਗਈਆਂ। ਉਹਨਾਂ ਗਰੰਟੀਆਂ ਤੋਂ ਵੱਖ ਵੀ ਜਿਸ ਤਰ੍ਹਾਂ ਸੜਕ ਸੁਰੱਖਿਆ ਫੋਰਸ, ਤਕਰੀਬਨ ਕਈ ਸੈਂਕੜੇ ਲੋਕਾਂ ਦੀ, ਬਲਕਿ 2000 ਤੋਂ ਵੱਧ ਲੋਕਾਂ ਦੀ ਜਿਹੜੇ ਹਾਦਸਿਆਂ ਵਿੱਚ ਮੌਤਾਂ ਹੋ ਜਾਂਦੀਆਂ ਸੀ, ਉਹ ਸੜਕ ਸੁਰੱਖਿਆ ਫੋਰਸ ਕਰਕੇ ਬਚਾਇਆ ਜਾ ਕੇ। ਸਿੱਖਿਆ ਦੀ ਕ੍ਰਾਂਤੀ ਲਿਆਂਦੀ ਗਈ। ਹਰ ਪਿੰਡ ਦੇ ਵਿੱਚ ਜਿਹੜਾ ਸਕੂਲ ਆ, ਉਹਨੂੰ ਅਪਗ੍ਰੇਡ ਕਰਕੇ ਉੱਥੇ ਕੰਪਿਊਟਰ ਔਰ ਹਰ ਇੱਕ ਤਰ੍ਹਾਂ ਦੀ ਸਿੱਖਿਆ ਦੇਣ ਲਈ ਜਿਹੜੇ ਸਰਕਾਰੀ ਤੰਤਰ ਨੂੰ ਮਜ਼ਬੂਤ ਕੀਤਾ ਜਾ ਰਿਹਾ, ਸਰਕਾਰੀ ਐਜੂਕੇਸ਼ਨ ਦੇ ਸਿਸਟਮ ਨੂੰ ਮਜ਼ਬੂਤ ਕੀਤਾ ਜਾ ਰਿਹਾ। ਉੱਥੇ ਜਿਹੜਾ ਪੰਜਾਬ ਦੇ ਸਿਰ ਦੇ ਉੱਪਰ ਜਿਹੜਾ ਨਸ਼ਿਆਂ ਦਾ, ਜਿਹਨੂੰ ਕਹਿੰਦੇ ਕੋਹੜ ਆ, ਜਿਹੜਾ ਕਲੰਕ ਲੱਗਾ ਸੀ, ਉਸ ਨੂੰ ਜਿਹੜਾ ਲਾਹੁਣ ਲਈ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹਰ ਪਿੰਡ ਦੇ ਵਿੱਚ, ਹਰ ਗਲੀ ਮੁਹੱਲੇ ਦੇ ਵਿੱਚ ਸ਼ੁਰੂ ਕੀਤਾ ਗਿਆ। ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਪਹਿਲ ਆ, ਕਿਉਂਕਿ ਪਿਛਲੀਆਂ ਸਰਕਾਰਾਂ, ਉਹਨਾਂ ਦੇ ਵਿੱਚ ਇਹ ਹੋ ਜਾਂਦਾ ਕਿ ਕੁਛ, ਮੈਂ ਸਾਰੇ ਲੀਡਰਾਂ ਨੂੰ ਵੀ ਮਾੜਾ ਨਹੀਂ ਕਹਿੰਦਾ, ਉਹਦੇ ਵਿੱਚ ਕੁਛ ਇਹੋ ਜਿਹੇ ਲੋਕ ਜਿਹੜੇ ਸਿਆਸਤ ਵਿੱਚ ਆਏ, ਜਿਨ੍ਹਾਂ ਦਾ ਸਿਆਸਤ ਤੋਂ ਪੈਸਾ ਕਮਾਉਣਾ ਮਕਸਦ ਸੀ, ਚਾਹੇ ਉਹ ਕਿਸੇ ਵੀ ਢੰਗ ਤਰੀਕੇ ਨਾਲ ਹੋਵੇ, ਲੋਕਾਂ ਦੇ ਪੁੱਤ ਮਾਰ ਕੇ ਹੋਵੇ, ਲੋਕਾਂ ਦੇ ਘਰ, ਇਸ ਪੰਜਾਬ ਨੂੰ ਉਜਾੜ ਕੇ, ਲੋਕਾਂ ਦੇ ਘਰਾਂ ਨੂੰ ਉਜਾੜ ਕੇ ਹੋਵੇ, ਉਸ ਕੰਮ 'ਚ ਲੱਗੇ। ਉਸ ਕਲੰਕ ਨੂੰ ਮੱਥੇ ਤੋਂ ਲਾਹੁਣ ਲਈ ਸਰਦਾਰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਇਹੋ ਜਿਹੀ ਮੁਹਿੰਮ ਚਲਾਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਆਪ ਸਭ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਧੰਦੇ ਦੇ ਵਿੱਚ ਅਜੇ ਵੀ ਮੁਲੱਵਸ ਨੇ ਔਰ ਉਹਨਾਂ ਨੂੰ ਤਾਂ ਹੀ ਫੜਿਆ ਜਾ ਸਕਦਾ ਕਿ ਜੇ ਤੁਸੀਂ ਸਹਿਯੋਗ ਦਿਓਗੇ, ਤੁਹਾਡਾ ਨਾਂ, ਤੁਹਾਡਾ ਪਤਾ ਗੁਪਤ ਰੱਖਿਆ ਜਾਊਗਾ, ਤੁਸੀਂ ਖੁੱਲ੍ਹ ਕੇ, ਕਿਉਂਕਿ ਪੰਜਾਬੀ ਹੋਣ ਦਾ ਮਕਸਦ ਹੀ ਇਹ ਹੈ, ਪੰਜਾਬੀ ਹੋਣ ਦਾ ਮਾਇਨੇ ਇਹ ਹੈ ਕਿ ਅਸੀਂ, ਸਾਡੇ ਪੁਰਖ ਵੱਡੇ ਵਡੇਰੇ ਜਿੱਥੇ ਵੀ ਇੱਥੇ ਕੋਈ ਧਾੜਵੀ ਚੜ੍ਹ ਕੇ ਆਉਂਦਾ ਰਿਹਾ, ਉਹਦਾ ਮੁਕਾਬਲਾ ਕਰਦੇ ਰਿਹਾ, ਭਾਵੇਂ ਕਿੱਥੋਂ ਵੀ ਆਵੇ, ਭਾਵੇਂ ਤੁਰਕ ਹੋਣ, ਮੰਗੋਲ ਹੋਣ, ਜਿਹੜੇ ਹੋਰ ਵੀ ਕਿਸੇ ਇਰਾਨੀ ਹੋਣ, ਪਰਸ਼ੀਅਨ ਹੋਣ, ਜਿਹੜੇ ਕੋਈ ਵੀ ਇੱਥੇ ਜਿਹੜਾ ਇਹਨੂੰ ਲੁੱਟ ਖਸੁੱਟ ਕਰਨ ਆਇਆ, ਉਹਦਾ ਜਿਹੜਾ ਮੁਕਾਬਲਾ ਕਰਨ, ਸਿਕੰਦਰ ਵਰਗਿਆਂ ਨੂੰ ਇੱਥੋਂ ਜਿਹੜੀ ਬਿਆਸੋਂ ਪਾਰ ਕੁੱਟ-ਕੁੱਟ ਕੇ ਭਜਾ ਦਿੱਤਾ ਗਿਆ, ਜਿਹੜਾ ਦੁਨੀਆ ਸਾਰੀ ਜਿੱਤਣ ਤੁਰਿਆ ਸੀ। ਸੋ ਮੈਂ ਆਪ ਸਭ ਨੂੰ ਜਿਹੜੀ ਇਸ ਹੱਥ ਜੋੜ ਕੇ ਅਪੀਲ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੀ ਉਹ ਆਨ ਬਾਨ ਸ਼ਾਨ ਦੁਬਾਰਾ ਤੋਂ ਜਿਹੜੀ ਬਹਾਲ ਕਰਨੀ ਹੈ ਤੇ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਮਗਰ ਲੱਗੀ ਹੈ, ਉਹਨੂੰ ਦੂਰ ਕਰਨ ਲਈ ਤੁਹਾਡਾ ਸਹਿਯੋਗ ਵੀ, ਕਿਉਂਕਿ ਜੇ ਕਿਸੇ ਦਾ ਪੁੱਤ ਅੱਜ ਨਸ਼ੇ ਦੇ ਵਿੱਚ ਹੈ, ਕੱਲ੍ਹ ਨੂੰ ਤੁਹਾਡਾ ਵੀ ਹੋ ਸਕਦਾ। ਉਹਦਾ ਇਹ ਨਸ਼ੇ ਛੱਡੇ ਜਾ ਸਕਦੇ, ਕਿਉਂਕਿ ਸਰਕਾਰ ਨੇ ਨਸ਼ਾ ਛਡਾਊ ਜਿਹੜੇ ਸੈਂਟਰ ਬਣਾਏ। ਲੋਕਾਂ ਦੇ ਵਿੱਚ ਇੱਕ ਭਰਮ ਫੈਲਾਇਆ ਜਾ ਰਿਹਾ ਕਿ ਦੇਖੋ ਜੀ, ਜੇ ਤੁਸੀਂ ਉੱਥੇ ਗੋਲੀ ਲੱਗੀ ਤੇ ਉਹ ਵੀ ਨਸ਼ੇ ਦੀ ਗੋਲੀ ਆ, ਤੁਹਾਨੂੰ ਬੀਪੀ ਆ, ਤੁਹਾਨੂੰ ਸ਼ੂਗਰ ਆ, ਤੁਸੀਂ ਉਹਦੀ ਦਵਾਈ ਨਹੀਂ ਖਾਂਦੇ? ਉਹ ਦਵਾਈ ਦੇ ਨਾਲ ਤੁਹਾਡਾ ਇਲਾਜ ਹੁੰਦਾ, ਤੁਸੀਂ ਛੱਡ ਸਕਦੇ ਹੋ। ਇਸੇ ਤਰ੍ਹਾਂ ਇਹ ਜਿਹੜੀ ਨਸ਼ਾ ਛਡਾਊ ਗੋਲੀ ਆ, ਉਹਨੂੰ ਹੌਲੀ ਹੌਲੀ ਤੁਹਾਡੀ will power ਚਾਹੀਦੀ ਆ, ਉਹ ਖਾ ਕੇ ਤੁਸੀਂ ਨਸ਼ੇ ਛੱਡ ਸਕਦੇ ਹੋ, ਤੁਹਾਡੇ ਬੱਚੇ ਨਸ਼ੇ ਛੱਡ ਸਕਦੇ। ਇਸ ਕਰਕੇ ਜੇ ਕੋਈ ਨਸ਼ਾ ਖਾਣ ਵਾਲਾ, ਉਹਨੂੰ ਪ੍ਰੇਰਿਤ ਕਰੋ ਨਾ, ਸਰਕਾਰੀ ਨਸ਼ਾ ਛਡਾਊ ਸੈਂਟਰ ਤੇ ਕਰ ਪਹੁੰਚਾਓ। ਉੱਥੇ ਸਾਰੀਆਂ ਦਵਾਈਆਂ ਜਿਹੜੀਆਂ ਮੁਫਤ ਨੇ ਔਰ ਨਸ਼ੇ ਤੋਂ ਜਿਹੜੇ ਜੇ ਪੰਜਾਬ ਦੀ ਜੇ ਜਵਾਨੀ ਨੂੰ ਬਚਾਉਣਾ ਤੇ ਉਹ ਤੁਹਾਡਾ ਸਹਿਯੋਗ ਜ਼ਰੂਰੀ ਹੈ। ਇਸ ਕਰਕੇ ਮੈਂ ਦੁਬਾਰਾ ਤੋਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਸ ਜਿਹੜੀ ਮੁਹਿੰਮ, ਜਿਹੜੀ ਯੁੱਧ ਨਸ਼ਾ ਵਿਰੁੱਧ ਹੈ, ਇਹਦੇ ਵਿੱਚ ਸ਼ਾਮਲ ਹੋ ਔਰ ਜਿਹੜੇ ਹੈ ਇਹ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਜੀ। ਸਤਿ ਸ੍ਰੀ ਅਕਾਲ। ਜਿੱਥੋਂ ਤੱਕ ਤੁਸੀਂ ਕਿਹਾ ਸ਼ਹਿਰ ਤੇ ਕੂੜਾ ਫੈਲਾਉਣ ਵਾਲੀ ਗੱਲ, ਕਿਉਂਕਿ ਸਰਕਾਰ ਆਈ ਨੂੰ ਬੇਸ਼ੱਕ 3.5 ਸਾਲ ਹੋ ਚੁੱਕੇ ਨੇ, ਪਰ ਕਾਰਪੋਰੇਸ਼ਨ ਤੇ ਜਿਹੜਾ ਹੈ ਉਹ ਰਾਣਾ ਗੁਰਜੀਤ ਸਿੰਘ ਦੀ ਸਰਪ੍ਰਸਤੀ ਇਸ ਆਮ ਜਿਹੜੀ ਹੈ ਕਾਂਗਰਸ ਜਿਹੜੀ ਹੈ ਦੀ ਉੱਥੇ ਸਾਰੀ ਹੈਗੇ ਆ ਐਮਸੀ ਨੇ ਕੋਈ ਵੀ ਮਤਾ, ਕਿਉਂਕਿ ਜੇ ਪੈਸਿਆਂ ਦੀ ਗੱਲ ਕਰੀਏ, ਉਹ ਪੈਸੇ ਖਰੀਦਣ ਲਈ, ਜਗ੍ਹਾ ਖਰੀਦਣ ਲਈ, ਉੱਥੇ ਕੂੜੇ ਦੀ ਜਿਹੜੀ, ਕਿਉਂਕਿ ਕੂੜਾ ਡੰਪ ਨਹੀਂ, ਅੱਜ ਦੀ ਡੇਟ ਦੇ ਵਿੱਚ ਕਿਤੇ ਵੀ ਕੂੜੇ ਨੂੰ ਡੰਪ ਨਹੀਂ ਕੀਤਾ ਜਾ ਸਕਦਾ। ਉਹਦੇ ਲਈ ਜਿਹੜੇ ਮਸ਼ੀਨਾਂ ਖਰੀਦਣ ਲਈ ਵੀ ਸਾਰੇ ਹਰ ਇੱਕ, ਦੇਖੋ, ਸਰਕਾਰ ਨੇ ਕਾਰਪੋਰੇਸ਼ਨ ਨੂੰ ਹਦਾਇਤਾਂ ਕੀਤੀਆਂ ਹੋ ਕਿ ਤੁਸੀਂ ਜਗ੍ਹਾ ਜਿੱਥੇ ਲੱਭਦੀ ਉਹ ਲੈ ਲਓ ਔਰ ਉਹ ਕੂੜੇ ਦੀ ਸਾਂਭ ਸੰਭਾਲ ਲਈ ਜਿੰਨੀ ਮਸ਼ੀਨਰੀ ਚਾਹੀਦੀ, ਉਹ ਜਿੰਨੇ ਪੈਸੇ ਲੈ ਲਓ, ਲੈ ਲਓ। ਪਰ ਅਫਸੋਸ, ਇਹ ਲੋਕਾਂ ਦੀ ਸਿਹਤ ਦੇ ਨਾਲ ਪਿਛਲੇ ਜਿਹੜੇ 23 ਸਾਲਾਂ ਤੋਂ ਸਿਆਸਤ।